ਹਾਂਜੀ ਦੋਸਤੋ, ਆਪਣੇ ਕੋਲੇ ਨਾ ਘਰੇ ਆਹ ਦੇਖ ਲਓ ਤੁਸੀਂ, ਇੰਨਾ ਥਾਂ ਵਿਹਲਾ ਪਿਆ। ਆਹ ਸਾਰਾ ਵਿਹਲਾ, ਇੱਧਰੋਂ ਆਪਣਾ ਘਰ ਆ ਗਿਆ। ਚਲੋ ਇੱਧਰੋਂ ਤਾਂ ਪੱਕਾ ਆ ਗਿਆ ਥਾਂ। ਆਹ ਸਾਰਾ ਤੁਹਾਨੂੰ ਦਿਖਾਉਣਾ ਮੈਂ। ਆਹ ਮਿਰਚਾਂ ਲਾ ਰੱਖੀਆਂ ਜਿੱਥੇ ਨਾ, ਇੱਥੋਂ ਲੈ ਕੇ ਉਹ ਸਾਰਾ ਮੰਨ ਲਓ, ਆਹ ਦੇਖ ਲਓ ਕੱਖ ਕੰਡਾ ਹੋ ਰਿਹਾ ਹੈਗਾ ਜ਼ਿਆਦੇ। ਇੰਨਾ ਥਾਂ ਆਪਣੇ ਕੋਲੇ ਜਮਾਂ ਵਿਹਲਾ ਬਈ। ਆਪਾਂ ਨਾ ਹੁਣ ਦੇਖਦੇ ਸੀ ਵੀ ਘਰੇ ਇੱਥੇ ਆਪਾਂ ਕੋਈ ਬੂਟੇ ਲਾ ਦਈਏ, ਬਾਗ ਬਣਾ ਦਈਏ ਘਰੇ, ਛੋਟਾ ਜਿਹਾ ਬਾਗ। ਇਹਦੇ ਵਿੱਚ ਆਪਾਂ ਕਿਹੜੇ ਬੂਟੇ ਲਾਈਏ, ਕਿਹੋ ਜਿਹੇ ਬੂਟੇ ਲਾਈਏ, ਕੋਈ ਸਮਝ ਨਹੀਂ ਆ ਰਹੀ ਕਿਹੜੇ ਕਿਹੜੇ ਚੱਲ ਜਾਣਗੇ। ਕਿਉਂਕਿ ਹੁਣ ਮੌਸਮ ਆ ਜਿਹੜਾ ਉਹ ਬੂਟਿਆਂ ਵਾਲਾ ਆ ਗਿਆ ਬਈ ਨਾ, ਸਾਰੇ ਤਰ੍ਹਾਂ ਦੇ ਬੂਟੇ ਇੱਥੇ ਹੁਣ ਮਤਲਬ ਕੋਈ ਬੂਟਾ ਹੁਣ ਚੱਲ ਪੈਂਦਾ। ਗੱਲ ਕਰੇ ਦੇਖਣਾ ਪਈ ਆਪਣੀ ਧਰਤੀ 'ਚ ਕਿਹੜਾ ਬੂਟਾ ਚੱਲੂਗਾ। ਆਹ ਨਾਲ ਤਾਂ ਸਾਫ਼ ਸਫਾਈ ਹੋ ਜੂ ਬਾਈ ਬਹਾਨੇ ਨਾਲ। ਸਾਰਾ ਦੇਖ ਲਓ, ਆਹ ਦੇਖ ਲਓ ਨਾ ਕਿੰਨਾ ਬੁਰਾ ਹਾਲ ਹੋਇਆ ਪਿਆ ਤੇ ਕਿੰਨਾ ਕੱਖ ਕੰਡਾ ਹੋ ਰਿਹਾ ਹੈਗਾ। ਇੱਥੇ ਆਪਾਂ ਲਾਵਾਂਗੇ ਯਾਰ ਬੂਟੇ ਲਾਉਣ ਦਾ ਤਜਰਬਾ ਆਪਾਂ ਨੂੰ ਘੱਟ ਆ। ਦੇਖਾਂ ਕਿਵੇਂ ਕਿੰਨੇ ਕੁ ਡੂੰਘਾ ਟੋਆ ਪੱਟਣਾ, ਕਿੰਨਾ ਕੁ ਡੂੰਘਾ ਨਾ, ਕਿਹੜੇ ਕਿਹੜੇ ਲਾਈਏ, ਮਾੜੀ ਜਿਹੀ ਰਾਏ ਜ਼ਰੂਰ ਦਿਓ ਵੀ ਕਿਹੜਾ ਕਿਹੜਾ ਰੂੜੀ ਰਾੜੀ ਇੱਥੋਂ ਆਪਾਂ ਚੱਕ ਦਿਆਂਗੇ। ਫਿਰ ਇਹਨੂੰ ਆਪਾਂ ਕਰ ਦਿਆਂਗੇ ਸਾਈਡ ਤੇ। ਆਹ ਸਾਰੇ ਥਾਂ ਦੇ ਵਿੱਚ ਕਿੰਨੇ ਕੁ ਬੂਟੇ, ਮੇਰੇ ਹਿਸਾਬ ਨਾਲ ਬਾਈ ਇੱਥੇ ਤੀਹ ਕੁ ਬੂਟੇ ਤਾਂ ਲੱਗ ਹੀ ਜਾਣਗੇ ਨਾ ਇੰਨੇ ਥਾਂ ਦੇ ਵਿੱਚ ਵਿੱਚ। ਇਹਨੂੰ ਪਹਿਲਾਂ ਆਪਾਂ ਬਈ ਸਾਰੇ ਵਾਹਣ ਨਾ ਵਾਹ ਦਈਏ ਕਿਰਾਂ ਟਰੈਕਟਰ ਨਾਲ ਨਾ, ਸਾਰਾ ਵਾਹਣ ਵਾਹ ਕੇ ਫਿਰ ਉਦੋਂ ਬਾਅਦ ਆਪਾਂ ਟੋਏ ਟੋਏ ਪੱਟਾਂਗੇ, ਇਹਨੂੰ ਪਾਣੀ ਲਾਵਾਂਗੇ, ਐਂ ਸਾਰਾ ਕੁਝ ਜਮ੍ਹਾਂ ਤਿਆਰ ਕਰਾਂਗੇ। ਨਾਲੇ ਤਾਂ ਸੋਹਣਾ ਲੱਗਦਾ ਬਾਈ ਹਨਾ, ਨਾਲੇ ਆਹ ਜਿਹੜੀ ਚੀਜ਼ ਹੋ ਰਹੀ ਹੈ ਇਹ ਸਫਾਈ ਰਹੂਗੀ। ਤੇ ਤੁਸੀਂ ਇਹ ਦੱਸੋ ਵੀ ਆਪਾਂ ਕਿਹੜੇ ਕਿਹੜੇ ਬੂਟੇ ਲਾਈਏ, ਕਿਹੜਾ ਬੂਟਾ ਕਾਮਯਾਬ ਹੋਊਗਾ, ਕਿਵੇਂ ਉਹਦੀ ਪਰਵਰਿਸ਼ ਕਰਨੀ ਹੋਊ, ਕਿਵੇਂ ਚੱਲੂ ਕਿਵੇਂ ਨਾ ਚੱਲੂ। ਕਿਉਂਕਿ ਐਂ ਬਈ ਬੂਟੇ ਤਾਂ ਲਾਉਣ ਨੂੰ ਬਥੇਰੇ ਲਾ ਦਿੰਦੇ ਆ, ਪਰ ਮੁੜ ਕੇ ਉਹ ਚੱਲਦੇ ਨਹੀਂ ਗੇ। ਆਹ ਦੇਖੋ ਬਈ, ਜਿਵੇਂ ਆਹ ਬੂਟਾ ਹਨਾ, ਆਹ ਸੀਗਾ ਅੰਬ ਦਾ, ਇਹ ਅੰਬ ਦਾ ਬੂਟਾ ਲਾਇਆ ਸੀ ਆਪਾਂ, ਤੁਹਾਨੂੰ ਨੇੜੇ ਜਾ ਕੇ ਦਿਖਾ ਦਿੰਦਾ। ਚੱਲਿਆ ਨਹੀਂ ਯਾਰ, ਜਿੱਡਾ ਕੁ ਲਾਇਆ ਸੀ ਓਡਾ ਹੀ ਖੜਾ। ਵੀ ਹੁਣ ਆਪਣੇ ਬੂਟੇ ਆਪਾਂ ਐਡੇ ਐਡੇ ਕੁ ਲਿਆਉਣ ਦਾ ਫਾਇਦਾ ਕਿ ਵੱਡੇ ਬੂਟੇ ਲਿਆ ਕੇ ਲਾਈਏ। ਆਹ ਦੇਖੋ ਬਈ, ਆਹ ਤਾਂ ਉੱਤੇ ਊਂ ਹੀ ਲਾਤਾ ਸੀ ਬਈ। ਆਹ ਖੜਾ ਅੰਬ, ਇਹ ਐਡਾ ਹੀ ਲਿਆਂਦਾ ਸੀਗਾ ਤੇ ਐਡਾ ਹੀ ਖੜਾ, ਕੋਈ ਵੱਧ ਵੱਧ ਰਹੇ ਨਹੀਂ ਇਹ। ਪਾਣੀ ਪੂਣੀ ਬਹੁਤ ਪਾਈਦਾ, ਫਿਰ ਕੋਲੇ ਮੋਟਰ ਆ ਬਈ, ਇੱਥੋਂ ਹੀ ਪਾਣੀ ਪਾ ਦਈਦਾ। ਤੇ ਇੱਕ ਸੀਗਾ ਆਹ ਆਹ ਲਾਇਆ ਸੀਗਾ ਬਈ, ਇਹ ਵੀ ਨਹੀਂ ਕੁਛ ਵਧਿਆ, ਇਹ ਵੀ ਐਡਾ ਹੀ ਲਾਇਆ ਸੀਗਾ ਤੇ ਐਡਾ ਹੀ ਖੜਾ। ਤੇ ਨਿੰਬੂਆਂ ਦੇ ਬੂਟੇ ਆਪਣੇ ਹਨਾ, ਆਹ ਖੜਾ ਦੇਖੋ, ਐਤਕੀ ਲਾਇਆ ਸੀਗਾ, ਇਹਨੂੰ ਵੀ ਬਾਈ ਕੋਈ ਫਲ ਫੁੱਲ ਨਹੀਂ ਐਤਕੀ, ਪਤਾ ਨਹੀਂ ਕੀ ਚੱਕਰ ਆ, ਨਿੰਬੂ ਤਾਂ ਆਇਆ। ਆਹ ਦੇਖ ਲਓ, ਜਮਾਂ ਭਰਿਆ ਖੜਾ ਬੂਟਾ। ਆਹ ਅਨਾਰਾਂ ਨੂਰਾਂ ਦੇ ਹੈਗੇ, ਅਨਾਰ ਇਹ ਮਿੱਠੇ ਨਹੀਂ ਹੁੰਦੇ ਯਾਰ, ਕੌੜੇ ਜਿਹੇ ਰਹਿ ਜਾਂਦੇ ਆ। ਆਹ ਬਈ ਹਨੇਰੀ ਆਈ ਸੀ ਐਤਕੀ, ਆਪਣਾ ਨਿੰਮ ਤੋੜਤਾ ਤੇ ਆਹ ਜਾਮਣ ਤੋੜਤੀ ਜਮਾਂ, ਦੇਖ ਲਓ।
ਆਹ ਇੱਕ ਬਾਈ ਲੱਗਿਆ ਹੋਇਆ ਆਪਣੇ ਔਲਿਆਂ ਦਾ, ਇਹ ਤੇ ਔਲੇ ਲੱਗਦੇ ਆ, ਇਹ ਠੀਕ ਹੈਗਾ। ਹਾਂਜੀ ਜੀ, ਪਾਣੀ ਪੂਣੀ ਚੰਗਾ ਪੈਂਦਾ ਨਾ। ਹੁਣ ਆਪਾਂ ਜਦੋਂ ਛੋਟਾ ਜਿਹਾ ਬਾਗ ਤਿਆਰ ਕਰਾਂਗੇ ਨਾ ਘਰੇ, ਫਿਰ ਉਸ ਹਿਸਾਬ ਨਾਲ ਨੌਲੇਜ ਇਕੱਠੀ ਕਰਾਂਗੇ ਵੀ ਕਿਵੇਂ ਕਿਵੇਂ ਕਿਹੜੀ ਕਿਹੜੀ ਚੀਜ਼ ਪੈਂਦੀ ਆ, ਕਿਹੜੀ ਕਿਹੜੀ ਨਹੀਂ ਪੈਂਦੀ। ਫਿਰ ਆਪਾਂ ਥੋੜ੍ਹਾ ਜਿਹਾ ਧਿਆਨ ਦੇਵਾਂਗੇ। ਹੁਣ ਬਈ ਆਪਣਾ ਇੱਧਰ ਕੋਈ ਧਿਆਨ ਨਹੀਂ ਸੀਗਾ, ਤਾਂ ਕਰਕੇ ਆਪਾਂ ਹੁਣ ਸੋਚਿਆ ਵੀ ਇੰਨਾ ਵਿਹਲਾ ਥਾਂ ਪਿਆ ਗਾ, ਥੋੜ੍ਹਾ ਥੋੜ੍ਹਾ ਪਾਣੀ ਲਾ ਕੇ ਸਾਰਾ ਇਹ ਤਿਆਰ ਕਰਾਂਗੇ। ਵੀ ਦੱਸਿਓ ਤੁਸੀਂ ਇਹ ਤਿਆਰ ਕਰਕੇ ਬੂਟੇ ਆਪਣੇ ਕਾਮਯਾਬ ਹੋਣਗੇ ਜੇ। ਕਈ ਵਾਰੀ ਐਂ ਹੁੰਦਾ ਆਪਾਂ ਬੂਟੇ ਬਾਟੇ ਲਾ ਦਿੰਦੇ ਹਾਂ ਬਈ ਨਾ, ਮੁੜ ਕੇ ਤਿਆਰੀ ਬਤਿਆਰੀ ਉਨੀ ਹੁੰਦੀ ਨਹੀਂ, ਨਾ ਹੀ ਉਹਨਾਂ ਆਪਾਂ ਪ੍ਰਬੰਧ ਕਰਦੇ ਹਾਂ, ਮੁੜ ਕੇ ਉਹ ਹੁੰਦੇ ਨਹੀਂ ਗੇ, ਗੱਲ ਬਣਦੀ ਨਹੀਂ ਗੀ। ਆਹ ਜਾਮਣ ਦੇਖ ਲਓ, ਜਾਮਣ ਵਧੀਆ ਜਾਮਣ ਲੱਗਦੀਆਂ ਬਹੁਤ ਵਧੀਆ, ਪਰ ਟੁੱਟ ਗਈ ਚਲੋ ਹਨਾ। ਆਹ ਫਲ ਵੀ ਦੇਖ ਲਓ ਜਾਮਣ ਤੇ ਕਿੰਨਾ, ਜੇ ਹੁਣ ਵੀਡੀਓ ਦੇ ਵਿੱਚ ਆ ਜਾ ਦੇਖੋ, ਬਹੁਤ ਜ਼ਿਆਦਾ ਫਲ ਆ ਬਾਈ ਹੁਣ ਜਾਮਣ ਦੇ ਉੱਤੇ। ਅੰਬ ਦਾ ਅੱਛਾ ਯਾਰ, ਆਪਾਂ ਸੋਚਿਆ ਅੰਬ ਦਾ ਬੂਟਾ ਲੈਣਾ, ਅੰਬ ਦਾ ਬੂਟਾ ਆਪਾਂ ਕਿੰਨਾ ਕੁ ਵੱਡਾ ਲਈਏ ਵੀ ਫੇਰ ਫਾਇਦਾ ਉਹਦਾ। ਛੋਟਾ ਲਿਆਉਣ ਦਾ ਮੇਰੇ ਹਿਸਾਬ ਨਾਲ ਕੋਈ ਫਾਇਦਾ ਨਹੀਂ, ਛੋਟਾ ਚੱਲਦਾ ਨਹੀਂ ਬਾਈ। ਇੱਕ ਅਮਰੂਦ ਵੀ ਨਹੀਂ, ਜਿਵੇਂ ਹੁਣ ਆਹ ਅਮਰੂਦ ਖੜਾ ਆਹ ਨਿੰਬੂ ਦੇ ਨਾਲ, ਆਹ ਇਹਦੇ ਛੋਟੇ ਛੋਟੇ ਜਿਹੇ ਅਮਰੂਦ ਪੱਕ ਜਾਂਦੇ ਬਾਈ ਯਾਰ, ਉਹ ਗੱਲ ਨਹੀਂ ਬਣਦੀ, ਪਤਾ ਨਹੀਂ ਕੀ ਕਰਨਾ। ਤੇ ਆਪਾਂ ਇੱਥੇ ਪੂਰਾ ਜਮਾਂ ਬਾਗਬਾਨੀ ਵਾਂਗੂ ਬਣਾਉਣੇ ਆ, ਤੁਹਾਨੂੰ ਨਾਲ ਦੀ ਨਾਲ ਦਿਖਾਵਾਂਗੇ। ਹੁਣ ਆਪਾਂ ਨਾ ਇਹਨੂੰ ਇੱਕ ਦੋ ਦਿਨਾਂ ਦੇ ਵਿੱਚ ਵਾਹਣ ਸਾਰਾ ਵਾਹਾਂਗੇ, ਤਿਆਰ ਕਰਾਂਗੇ, ਫਿਰ ਵਾਹ ਕੇ ਉਦੋਂ ਬਾਅਦ ਦੇਖਾਂਗੇ। ਥੋੜ੍ਹਾ ਨੀਵਾਂ ਗਾ ਥਾਂ, ਇਹ ਪਾਣੀ ਖੜ੍ਹ ਜਾਂਦਾ। ਇੱਧਰਲਾ ਥਾਂ ਆਪਣਾ ਥੋੜ੍ਹਾ ਉੱਚਾ, ਪਾਣੀ ਟੱਪਦਾ ਨਹੀਂ ਕਿਸੇ ਪਾਸੇ, ਇਹਦਾ ਪਾਣੀ ਦਾ ਵੀ ਹੱਲ ਕਰਾਂਗੇ। ਫਿਰ ਉਸ ਹਿਸਾਬ ਨਾਲ ਦੇਖਾਂਗੇ ਵੀ ਕਿਵੇਂ ਸਿਸਟਮ ਕਰੀਏ ਕਿਵੇਂ ਨਾ। ਚਲੋ ਹੁਣ ਫਿਰ ਨਾ ਆਪਾਂ ਵਾਹਣ ਵੂਹਣ ਕਰਾਂ ਇੱਕ ਦੋ ਦਿਨਾਂ ਤਿਆਰ। ਹੁਣ ਤਾਂ ਮੀਂਹ ਜਿਹਾ ਪਈ ਜਾਂਦਾ, ਜਦੋਂ ਮੀਂਹ ਜੇ ਹਟ ਗਏ ਫਿਰ ਦੇਖਾਂਗੇ ਵੀ ਕਿਵੇਂ ਤਿਆਰ ਕਰੀਏ ਹਨਾ। ਵਾਹ ਵੂਹ ਕੇ ਫਿਰ ਬੂਟਿਆਂ ਮਿਣਤੀ ਕਰਕੇ ਪੂਰੀ, ਜਿਹਦੇ ਵਿੱਚ ਜੀ ਟਰੈਕਟਰ ਚੱਲਦਾ ਹੀ ਰਹੇ, ਵੀ ਟਰੈਕਟਰ ਨਾ ਇੱਧਰ ਉੱਧਰ ਹੋਵੇ। ਕਈ ਵਾਰੀ ਬੂਟੇ ਜ਼ਿਆਦਾ ਫੈਲ ਜਾਂਦੇ ਆ, ਵੀ ਕਿੰਨੇ ਫੁੱਟ ਤੇ ਬੂਟਾ ਲਾਇਆ ਜਾਊ ਸਾਹ ਮਿਣ ਕੇ ਦੇਖਾਂਗੇ ਨਾ, ਕਿੰਨੇ ਫੁੱਟ ਤੇ ਨਾ ਲਾਇਆ ਜਾਵੇ। ਕਿਉਂਕਿ ਵੀ ਆਪਾਂ ਨੂੰ ਸਬਜ਼ੀ ਸੁਬਜ਼ੀ ਲਾਉਣੀ ਆ ਬਈ ਵਿੱਚ ਫਿਰ ਟਰੈਕਟਰ ਦਾ ਵਾਹੁਣਾ ਵੀ ਜ਼ਰੂਰੀ ਆ। ਲੈ ਦੱਸਿਓ ਬਈ ਆਪਣੇ ਕਿਹੜੇ ਕਿਹੜੇ ਬੂਟੇ ਕਾਮਯਾਬ ਆ, ਕਿਹੜਾ ਲਾਉਣ ਦਾ ਫਾਇਦਾ ਤੇ ਕਿਹੜੇ ਦਾ ਨਹੀਂ ਫਾਇਦਾ। ਚੀਜ਼ ਉਹੀ ਲਾਵਾਂਗੇ ਜਿਹੜੀ ਚੱਲ ਪਏ ਤੇ ਫਲ ਦੇ ਦੇ ਛੇਤੀ ਹਨਾ। ਐਵੇਂ ਮੱਥਾ ਭਕਾਈ ਕਰਨਾ ਤਾਂ ਬਾਹਲਾ ਦਾ ਕੋਈ ਫਾਇਦਾ ਨਹੀਂ ਹੈਗਾ। ਬਸ ਉਹੀ ਹੁਣ ਆਪਾਂ ਤਿਆਰ ਕਰਨਾ ਪੂਰਾ ਪੂਰਾ ਸ਼ੌਂਕ ਨਾਲ ਹੀ ਤਿਆਰ ਕਰਿਆ ਬਾਈ, ਘਰੇ ਹੀ ਆਪਦੇ ਹਨਾ। ਆਹ ਆਪਣਾ ਤੁਹਾਨੂੰ ਪਤਾ ਹੀ ਘਰ ਆ ਗਿਆ, ਘਰੇ ਹੀ ਲਾਵਾਂਗੇ ਸਾਰਾ ਕੁਝ ਹੁਣ ਆਪਣੇ, ਕਿਉਂਕਿ ਥਾਂ ਸਾਰਾ ਫਾਲਤੂ ਪਿਆ ਤੇ ਕੱਖ ਹੀ ਹੋਈ ਜਾਂਦੇ ਆ। ਨਾਲੇ ਕੱਖਾਂ ਤੋਂ ਫਿਰ ਪਰਹੇਜ਼ ਹੋ ਜੂ, ਸਫਾਈ ਰਹਿੰਦੀ ਆ ਬਾਈ। ਠੀਕ ਆ ਵੀ ਦੋਸਤੋ, ਧੰਨਵਾਦ।